ਸਤਿ ਸ੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ Priya Suit Collection Lalru ਤੇ ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਜਿਹੜੀਆਂ ਭੈਣਾਂ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਭੈਣਾਂ ਨੂੰ ਨਾਲ ਦੇ ਨਾਲ ਮਿਲ ਸਕਣ ਤੇ ਭੈਣਾਂ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਜਾਇਜ਼ ਰੇਟਾਂ ਤੇ ਖਰੀਦ ਸਕਣ। ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਵੀ ਸੂਟ ਵੀਡੀਓ ਦੇਖ ਸਕਣ ਤੇ ਸਾਡੇ ਕੋਲੋਂ ਸੋਹਣੇ ਸੋਹਣੇ ਸੂਟ ਜਾਇਜ਼ ਰੇਟਾਂ ਤੇ ਮੰਗਵਾ ਸਕਣ। ਅੱਜ ਦੀ ਵੀਡੀਓ 'ਚ ਆਪਾਂ ਭੈਣਾਂ ਨੂੰ ਦਿਖਾਵਾਂਗੇ ਪਿਓਰ ਕੈਮਰਿਕ ਕਾਟਨ ਦੇ, ਫਾਈਨ ਕੁਆਲਿਟੀ ਦੀ ਕੈਮਰਿਕ ਕਾਟਨ ਹੈ। ਕੱਟ ਰਹੇਗੀ ਪੰਜ ਮੀਟਰ, ਆਲ ਓਵਰ ਸੂਟ ਰਹੇਗਾ, ਦੁਪੱਟੇ ਰਹਿਣਗੇ ਫੁੱਲ ਪਿਓਰ ਦੇ। ਬੜੇ ਪਿਆਰੇ ਪਿਆਰੇ ਜੇ ਪ੍ਰਿੰਟ ਨੇ, ਬੜਾ ਪਿਆਰਾ ਜਿਹਾ ਕਾਫੀ ਕਲਰ ਦਾ ਸੂਟ ਹੈ। ਪ੍ਰਿੰਟ ਬਹੁਤ ਹੀ ਪਿਆਰਾ, ਬੜਾ ਸ਼ਾਨਦਾਰ ਪ੍ਰਿੰਟ ਹੈ, ਬੜਾ ਪਿਆਰਾ ਜਿਹਾ, ਔਰ ਫੁੱਲ ਪਿਓਰ ਦਾ ਹੀ ਰਹੇਗਾ ਇਹਦਾ ਦੁਪੱਟਾ। ਪ੍ਰਿੰਟਡ ਇਹਦਾ ਦੁਪੱਟਾ ਰਹੇਗਾ ਫੁੱਲ ਪਿਓਰ ਦਾ। ਅਗਲਾ ਪ੍ਰਿੰਟ ਰਹੇਗਾ ਫਿਰੋਜ਼ੀ ਕਲਰ ਦਾ, ਬਹੁਤ ਹੀ ਪਿਆਰਾ ਪ੍ਰਿੰਟ ਹੈ ਵੀ। ਪ੍ਰਿੰਟ ਬਹੁਤ ਹੀ ਸਾਰੇ ਖਿਲੇ ਖਿਲੇ ਪ੍ਰਿੰਟ ਨੇ, ਕੁਆਲਿਟੀ ਰਹੇਗੀ ਇੱਕ ਨੰਬਰ ਦੀ ਔਰ ਦੁਪੱਟੇ ਰਹਿਣਗੇ ਫੁੱਲ ਪਿਓਰ ਦੇ। ਰੇਟ ਰਹੇਗਾ ਸਾਰੇ ਸੂਟਾਂ ਦਾ ਛੇ ਸੌ ਪੰਜਾਹ ਰੁਪਏ। ਛੇ ਸੌ ਪੰਜਾਹ ਚ ਭੈਣਾਂ ਦੇ ਘਰ ਤੱਕ ਸੂਟ ਪਹੁੰਚ ਜਾਣਾ ਹੈ। ਸ਼ਿਪਿੰਗ ਦਾ ਖਰਚਾ ਭੈਣਾਂ ਨੂੰ ਕੋਈ ਨਹੀਂ ਦੇਣਾ ਪਏਗਾ। ਇਹ ਵਾਲਾ ਸੂਟ ਰਹੇਗਾ ਮਰਜੈਂਟਾ ਕਲਰ ਦੀ ਸ਼ੇਡ ਹੈ, ਮਰਜੈਂਟਾ ਕਲਰ ਦਾ ਪ੍ਰਿੰਟ ਹੈ ਵਿੱਚ ਫਿਰੋਜ਼ੀ ਕਲਰ ਦਾ। ਬੜਾ ਪਿਆਰਾ ਜਿਹਾ ਪ੍ਰਿੰਟਡ ਦੁਪੱਟਾ। ਰੇਟ ਰਹੇਗਾ ਛੇ ਸੌ ਪੰਜਾਹ ਰੁਪਏ। ਛੇ ਸੌ ਪੰਜਾਹ ਚ ਭੈਣਾਂ ਦੇ ਘਰ ਤੱਕ ਸੂਟ ਪਹੁੰਚ ਜਾਏਗਾ। ਸ਼ਿਪਿੰਗ ਦਾ ਖਰਚਾ ਮੇਰੀਆਂ ਭੈਣਾਂ ਨੂੰ ਕੋਈ ਨਹੀਂ ਦੇਣਾ ਪਏਗਾ। ਇਹ ਵਾਲਾ ਪ੍ਰਿੰਟ ਵੀ ਬਹੁਤ ਹੀ ਪਿਆਰਾ, ਬਲੂ ਕਲਰ ਦੀ ਸ਼ੇਡ ਹੈ।
ਬਲੈਕ ਕਲਰ ਦੀ ਸ਼ੇਡ ਇਹਦੀ, ਸੌਰੀ, ਬਲੂ ਕਲਰ ਨਹੀਂ ਹੈ। ਔਰ ਬੜਾ ਪਿਆਰਾ ਜਿਹਾ ਪ੍ਰਿੰਟਡ ਦੁਪੱਟਾ ਇਹਦਾ। ਦੁਪੱਟੇ ਸਾਰਿਆਂ ਦੇ ਰਹਿਣਗੇ ਫੁੱਲ ਪਿਓਰ ਦੇ। ਕੱਟ ਰਹੇਗੀ ਪੰਜ ਮੀਟਰ, ਆਲ ਓਵਰ ਸੂਟ ਨੇ ਸਾਰੇ। ਛੇ ਸੌ ਪੰਜਾਹ ਰੁਪਏ ਰੇਟ ਹੈ। ਛੇ ਸੌ ਪੰਜਾਹ ਚ ਭੈਣਾਂ ਦੇ ਘਰ ਤੱਕ ਸੂਟ ਪਹੁੰਚ ਜਾਏਗਾ। ਸ਼ਿਪਿੰਗ ਦਾ ਖਰਚਾ ਮੇਰੀਆਂ ਭੈਣਾਂ ਨੂੰ ਕੋਈ ਨਹੀਂ ਦੇਣਾ ਪਏਗਾ। ਹੋਰ ਸਾਡੀ ਵੀਡੀਓ ਦੇਖਣ ਵਾਸਤੇ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।